ਪੰਜਾਬ ਸਾਰ ਨਾਲ ਜੁੜੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪੁਸਤਕ ਹਨੈ ਹਨੈ ਪਾਤਸ਼ਾਹੀ ਵਿੱਚੋਂ ਪਾਠ ਦਸਵਾਂ। ਬਾਜ ਤਾਜ ਤਿਨ ਤੇ ਸਭ ਲੈਣੇ। ਅਗਲੀ ਸਵੇਰ ਨਾਦਰ ਸ਼ਾਹ ਆਪਣੇ ਤੰਬੂ ਵਿੱਚ ਟਹਿਲ ਰਿਹਾ ਹੈ। ਗੁੱਸੇ ਅਤੇ ਚਿੰਤਾ ਦੇ ਭਾਵ ਉਸ ਦੇ ਮੂੰਹ ਤੋਂ ਸਾਫ਼ ਪੜ੍ਹੇ ਜਾ ਸਕਦੇ ਹਨ। ਨਾਦਰ ਸ਼ਾਹ ਇਹ ਸੋਚ ਕੇ ਹੈਰਾਨ ਹੋ ਰਿਹਾ ਸੀ ਕਿ ਸਾਰੇ ਭਾਰਤ ਵਿੱਚ ਉਸ ਨੂੰ ਕਿਸੇ ਨੇ ਟੱਕਰ ਨਹੀਂ ਦਿੱਤੀ। ਜੇਤੂ ਫੌਜਾਂ ਲੈ ਕੇ ਉਹ ਕਿਸੇ ਮਹਾਨ ਰਾਜੇ ਵਾਂਗ ਹਿੰਦੁਸਤਾਨ ਵਿੱਚ ਟਹਿਲਦਾ ਰਿਹਾ। ਕਿਸੇ ਰਾਜੇ ਰਜਵਾੜੇ ਦੀ ਮਜਾਲ ਨਹੀਂ ਸੀ ਕਿ ਉਸ ਉਸ ਅੱਗੇ ਚੀਂ ਦੀ ਆਵਾਜ਼ ਵੀ ਕਰ ਸਕੇ। ਰਿਆਸਤਾਂ ਦੀਆਂ ਰਿਆਸਤਾਂ, ਸਲਤਨਤਾਂ ਦੀਆਂ ਸਲਤਨਤਾਂ ਉਸ ਅੱਗੇ ਝੁਕ ਕੇ ਸਲਾਮ ਕਰਦੀਆਂ ਰਹੀਆਂ। ਹਿੰਦੁਸਤਾਨ ਦੇ ਵੱਡੇ ਵੱਡੇ ਰਾਜੇ ਉਸ ਦਾ ਸਵਾਗਤ ਕਰਨ ਲਈ ਭੇਟਾ ਵਜੋਂ ਆਪਣੀਆਂ ਧੀਆਂ ਦੇ ਡੋਲੇ ਲਈ ਖਲੋਤੇ ਸਨ। ਪਰ ਅੱਜ ਅੱਜ ਇਹ ਕੀ ਭਾਣਾ ਵਾਪਰ ਗਿਆ ਹੈ? ਐਸਾ ਤਾਂ ਉਸਦੇ ਚਿੱਤ ਚੇਤੇ ਵੀ ਨਹੀਂ ਸੀ। ਪੰਜਾਹ ਕੋਹ ਦੀ ਵਾਟ ਅਤੇ ਵੀਹ ਹਮਲੇ। ਉਸਨੇ ਇੱਕ ਪਹਿਰੇਦਾਰ ਜ਼ਕਰੀਆ ਖਾਨ ਨੂੰ ਲੈਣ ਲਈ ਭੇਜਿਆ। ਸਭ ਪਾਸੇ ਹਫੜਾ ਦਫੜੀ ਸੀ। ਡਰਿਆ ਹੋਇਆ ਜ਼ਕਰੀਆ ਉਸਦੇ ਹੁਕਮ ਵਿੱਚ ਦਾਖਲ ਹੋਇਆ। ਡਰਿਆ ਹੋਇਆ ਜ਼ਕਰੀਆ ਉਸਦੇ ਹਰਮ ਵਿੱਚ ਦਾਖਲ ਹੋਇਆ। ਹੁਕਮ ਜਹਾਂਪਨਾਹ, ਹੁਕਮ। ਨਾਦਰ ਸ਼ਾਹ ਗੁੱਸੇ ਵਿੱਚ ਬੋਲਿਆ, ਮੇਰੇ ਹੁਕਮ ਦੀ ਤਾਮੀਲ ਕਰੇਂਗਾ ਤੂੰ? ਜੀ ਜਹਾਂਪਨਾਹ, ਤੁਸੀਂ ਜੋ ਵੀ ਕਹੋ, ਜ਼ਕਰੀਆ ਡਰਦਾ ਹੋਇਆ ਬੋਲਿਆ। ਨਾਦਰ ਸ਼ਾਹ ਦੇ ਗੁੱਸੇ ਤੋਂ ਉਹ ਭਲੀ ਭਾਂਤ ਜਾਣੂ ਸੀ। ਤਾਂ ਜਾ, ਆਪਦੇ ਲੜਾਕੇ ਨਾਲ ਲੈ ਕੇ ਜਾ ਤੇ ਉਹਨਾਂ ਸਿਰ ਫਿਰਿਆਂ ਦੇ ਸਿਰ ਲਿਆ ਕੇ ਮੇਰੇ ਕਦਮਾਂ ਦੇ ਵਿੱਚ ਢੇਰ ਕਰ, ਜਿਨ੍ਹਾਂ ਅੱਜ ਮੇਰੇ ਕਾਫਲੇ ਤੇ ਹਮਲਾ ਕੀਤਾ। ਇੱਕ ਦੋ ਵਾਰ ਨਹੀਂ, ਪੂਰੇ ਵੀਹ ਵਾਰ। ਜਾ, ਦੇਰ ਨਾ ਲਾ ਤੇ ਹੁਣੇ ਜਾ, ਭੜਕਦਾ ਹੋਇਆ ਨਾਦਰ ਸ਼ਾਹ ਬੋਲਿਆ। ਤੈਨੂੰ ਪਤਾ ਵੀ ਹੈ ਇਤਿਹਾਸ ਵਿੱਚ ਇਸ ਘਟਨਾ ਨੂੰ ਕਿੱਡੀ ਵੱਡੀ ਜਗ੍ਹਾ ਮਿਲੇਗੀ? ਇਹ ਕੋਈ ਛੋਟੀ ਗੱਲ ਨਹੀਂ। ਨਾਦਰ ਸ਼ਾਹ ਗੁੱਸੇ ਵਿੱਚ ਲਾਲ ਸੀ। ਅੱਖਾਂ, ਨੱਕ, ਕੰਨ ਸਭ ਲਾਲ। ਜੀ ਜਹਾਂਪਨਾਹ, ਮੈਂ ਜਾਣਦਾਂ, ਜ਼ਕਰੀਆ ਬੋਲਿਆ। ਜੇ ਜਾਣਦਾ ਤਾਂ ਜਾ, ਤਾਂ ਕਿ ਜਦ ਲਿਖਾਰੀ ਇਤਿਹਾਸ ਵਿੱਚ ਇਹ ਘਟਨਾ ਲਿਖਣ ਤਾਂ ਨਾਲ ਇਹ ਵੀ ਲਿਖਣ ਕਿ ਉਹਨਾਂ ਹਮਲਾਵਰਾਂ ਦਾ ਨਾਦਰ ਸ਼ਾਹ ਨੇ ਕੀ ਅੰਜਾਮ ਕੀਤਾ ਸੀ। ਮੈਨੂੰ ਉਹਨਾਂ ਦੇ ਸਿਰ ਚਾਹੀਦੇ ਨੇ ਬਸ। ਜ਼ਕਰੀਆ ਚੁੱਪ ਖਲੋਤਾ ਸੀ। ਕੀ ਤੂੰ ਇਹਨਾਂ ਬਾਰੇ ਕੁਝ ਜਾਣਦਾ ਵੀ ਐਂ? ਕੌਣ ਨੇ ਇਹ ਲੋਕ? ਕੋਈ ਜਿੰਨ ਭੂਤ ਜਾਂ ਰਾਖਸ਼ ਨੇ ਜੋ ਤੂੰ ਇੰਨਾ ਡਰਿਆ ਖਲੋਤਾ ਏਂ? ਐਡਾ ਜੇਰਾ ਕਿਵੇਂ ਕਰ ਗਏ? ਕੀ ਉਹ ਨਾਦਰ ਸ਼ਾਹ ਦੇ ਭੈ ਤੋਂ ਵਾਕਫ ਨਹੀਂ? ਇਹ ਸਿੱਖ ਨੇ ਜਹਾਂਪਨਾਹ, ਜ਼ਕਰੀਆ ਬੋਲਿਆ। ਕੌਣ ਹੁੰਦੇ ਨੇ ਇਹ ਸਿੱਖ? ਕੋਈ ਜੰਗਲੀ ਲੜਾਕੇ ਜਾਂ ਆਦਮਖੋਰ ਆਦੀਵਾਸੀ? ਕੀ ਬਲਾ ਨੇ ਇਹ? ਇੰਨੀ ਫੁਰਤੀ, ਇੰਨੀ ਬਹਾਦਰੀ ਮੈਂ ਕਦੇ ਪਹਿਲਾਂ ਦੇਖੀ ਨਹੀਂ ਸੁਣੀ।
ਉਹਨਾਂ ਸਾਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੱਤਾ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ। ਹੁੰਦੇ ਕੌਣ ਨੇ ਇਹ ਸਿੱਖ? ਜਹਾਂਪਨਾਹ, ਇਹ ਪੰਜਾਬ ਵਿੱਚ ਹੀ ਪੈਦਾ ਹੋਈ ਇੱਕ ਕੌਮ ਹੈ। ਹਕੂਮਤ ਨਾਲ ਇਹਨਾਂ ਦੀ ਖਹਿਬਾਜ਼ੀ ਮੁੱਦਤਾਂ ਤੋਂ ਚੱਲ ਰਹੀ ਹੈ। ਹਕੂਮਤ ਨੇ ਇਹਨਾਂ ਦੇ ਸਿਰਾਂ 'ਤੇ ਇਨਾਮ ਵੀ ਰੱਖੇ, ਪਰ ਇਹ ਮੁੱਕ ਨਹੀਂ ਰਹੇ। ਜ਼ਕਰੀਆ ਆਪਣੀ ਮਜਬੂਰੀ ਜ਼ਾਹਰ ਕਰ ਰਿਹਾ ਸੀ। ਰਹਿੰਦੇ ਕਿੱਥੇ ਨੇ ਇਹ? ਪਿੰਡ ਉਜਾੜ ਦਿਓ ਇਹਨਾਂ ਦੇ। ਨਾਦਰ ਨੇ ਜ਼ਕਰੀਏ ਨੂੰ ਕਿਹਾ। ਜੰਗਲਾਂ ਵਿੱਚ ਰਹਿੰਦੇ ਨੇ ਹਜ਼ੂਰ, ਪਿੰਡ ਤਾਂ ਉਹਨਾਂ ਕਦ ਦੇ ਛੱਡ ਦਿੱਤੇ ਨੇ। ਇਹਨਾਂ ਨੇ ਧਰਮ ਛੱਡਣ ਨਾਲੋਂ ਪਿੰਡ ਛੱਡਣ ਨੂੰ ਤਰਜੀਹ ਦਿੱਤੀ। ਖੜ੍ਹੇ-ਖੜ੍ਹੇ ਹੀ ਸੌਂ ਲੈਂਦੇ ਹਨ ਤੇ ਤੁਰਦੇ-ਤੁਰਦੇ ਹੀ ਖਾ ਲੈਂਦੇ ਹਨ। ਖਾਂਦੇ ਕੀ ਨੇ ਇਹ ਜੰਗਲਾਂ ਵਿੱਚ? ਇਨਸਾਨ ਦੇ ਜਿਉਂਦੇ ਰਹਿਣ ਦੀਆਂ ਮੁੱਖ ਲੋੜਾਂ ਰੋਟੀ, ਕੱਪੜਾ, ਮਕਾਨ, ਉਹਦੇ ਬਿਨਾਂ ਕਿਵੇਂ ਸਾਰਦੇ ਹਨ? ਇਸੇ ਤਰ੍ਹਾਂ ਹਕੂਮਤ ਦਾ ਮਾਲ ਅਸਬਾਬ ਲੁੱਟ ਲੈਂਦੇ ਨੇ ਹਜ਼ੂਰ, ਤੇ ਜਾਂ ਭੇਸ ਬਦਲ ਕੇ ਪਿੰਡਾਂ ਵਿੱਚੋਂ ਅਨਾਜ ਮੰਗ ਲੈਂਦੇ ਹਨ ਤੇ ਉਹੀ ਇਕੱਠੇ ਬੈਠ ਕੇ ਖਾ ਲੈਂਦੇ ਹਨ। ਪਿੰਡਾਂ ਵਿੱਚ ਇਹਨਾਂ ਦੇ ਖ਼ੈਰ-ਖ਼ਵਾਹ ਵੱਸਦੇ ਹਨ, ਜੋ ਇਹਨਾਂ ਦੀ ਮਦਦ ਕਰਦੇ ਰਹਿੰਦੇ ਹਨ। ਵੈਸੇ ਇਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੇਹਾਂ ਜਿੱਤ ਲਈਆਂ ਹਨ। ਰੋਟੀ ਕੱਪੜਾ ਇਹਨਾਂ ਦੀਆਂ ਇਹਨਾਂ ਲਈ ਬਹੁਤੇ ਮਾਇਨੇ ਨਹੀਂ ਰੱਖਦਾ। ਲੂਣ ਖਾਣ ਵਾਲੇ ਨੂੰ ਸਵਾਦਾਂ ਦਾ ਪੱਟਿਆ ਕਹਿੰਦੇ ਹਨ। ਹਾੜ੍ਹ ਦੇ ਕਈ-ਕਈ ਦਿਨ ਪਾਣੀ ਬਿਨਾਂ ਕੱਟ ਲੈਂਦੇ ਹਨ ਤੇ ਸਿਆਲਾਂ ਵਿੱਚ ਅੱਗ ਬਾਲ ਕੇ ਨਹੀਂ ਵੇਖਦੇ। ਤੇ ਘਰ, ਘਰ ਜਿੱਥੇ ਤੇ ਘਰ, ਘਰ ਕਿੱਥੇ ਨੇ ਇਹਨਾਂ ਦੇ? ਕੋਈ ਟਿਕਾਣਾ ਤਾਂ ਹੋਵੇਗਾ? ਨਾਦਰ ਦੀ ਹੈਰਾਨੀ ਵਧ ਰਹੀ ਸੀ। ਘਰ ਜਹਾਂਪਨਾਹ, ਔਰ ਨੇ ਇਹਨਾਂ ਦੇ ਘਰ। ਘਰ ਜਹਾਂਪਨਾਹ, ਔਹ ਨੇ ਇਹਨਾਂ ਦੇ ਘਰ। ਤੰਬੂ ਦੇ ਬਾਹਰ ਖਲੋਤੇ ਘੋੜਿਆਂ ਵੱਲ ਇਸ਼ਾਰਾ ਕਰਦਾ ਹੋਇਆ ਜ਼ਕਰੀਆ ਬੋਲਿਆ। ਘੋੜਿਆਂ ਦੀਆਂ ਕਾਠੀਆਂ ਹੀ ਘਰ ਨੇ ਹਜ਼ੂਰ, ਖਾਂਦੇ ਪੀਂਦੇ ਸੌਂਦੇ ਇਹਨਾਂ 'ਤੇ ਹੀ ਨੇ। ਜ਼ਕਰੀਏ ਦੇ ਗੱਲ ਹਲੇ ਮੂੰਹ ਵਿੱਚ ਹੀ ਸੀ ਕਿ ਨਾਦਰ ਉੱਚੀ-ਉੱਚੀ ਹੱਸਣ ਲੱਗਾ, ਹਾ-ਹਾ-ਹਾ। ਜ਼ਕਰੀਆ ਖ਼ਾਨ, ਜੇ ਇਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ 'ਤੇ ਹਨ ਤਾਂ ਤੁਸੀਂ ਬੋਰੀ ਬਿਸਤਰਾ ਬੰਨ੍ਹਣਾ ਸ਼ੁਰੂ ਕਰ ਲਓ, ਕਿਉਂਕਿ ਹੁਣ ਇਹ ਪੜਾਅ ਦਿੱਲੀ ਜਾ ਕੇ ਹੀ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਖ਼ਾਨ ਸਾਹਬ, ਜਦ ਲਾਲ ਕਿਲ੍ਹੇ 'ਤੇ ਇਹਨਾਂ ਦਾ ਪਰਚਮ ਝੂਲੇਗਾ। ਦੂਰ ਨਹੀਂ ਉਹ ਦਿਨ। ਇਹ ਕਹਿੰਦਾ ਹੋਇਆ ਨਾਦਰ ਸ਼ਾਹ ਅੰਦਰ ਚਲਾ ਗਿਆ। ਅੱਜ ਰਾਤ ਨਾਦਰ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਆਰਾਮਦਾਇਕ ਆਸਣ 'ਤੇ ਪਿਆ ਹੋਇਆ ਵੀ ਸਾਰੀ ਰਾਤ ਸਰਵੱਟੇ ਲੈਂਦਾ ਰਿਹਾ। ਜ਼ਕਰੀਆ ਖ਼ਾਨ ਨਾਲ ਕੀਤੀ ਗੱਲਬਾਤ ਦੇ ਬੋਲ ਹਵਾ ਵਿੱਚ ਗੂੰਜ ਰਹੇ ਹਨ।
ਇਹ ਸਿੱਖ ਨੇ ਹਜ਼ੂਰ, ਜੰਗਲਾਂ ਵਿੱਚ ਰਹਿੰਦੇ ਨੇ, ਘੋੜਿਆਂ ਦੀਆਂ ਕਾਠੀਆਂ 'ਤੇ ਦਿੱਲੀ ਦੇ ਮਾਲਕ ਬਣਨਗੇ, ਲਾਲ ਕਿਲ੍ਹੇ 'ਤੇ ਪਰਚਮ ਝੂਲੇਗਾ। ਆਵਾਜ਼ਾਂ ਗੂੰਜ ਰਹੀਆਂ ਹਨ ਤੇ ਨਾਦਰ ਸ਼ਾਹ ਇੱਕਦਮ ਡਰ ਕੇ ਉੱਠ ਬੈਠਾ। ਉਸ ਦੀ ਸਾਰੀ ਰਾਤ ਇਸੇ ਤਰ੍ਹਾਂ ਬੀਤੀ। ਸਵੇਰ ਹੁੰਦੇ ਸਾਰ ਉਸਨੇ ਮੁੜ ਜ਼ਕਰੀਏ ਨੂੰ ਬੁਲਾਵਾ ਭੇਜਿਆ, "ਜਿੰਨੀ ਦੇਰ ਤੁਸੀਂ ਆਪਣੇ ਦੁਸ਼ਮਣ ਨੂੰ ਜਾਣ ਨਹੀਂ ਲੈਂਦੇ, ਓਨੀ ਦੇਰ ਉਸ ਨੂੰ ਹਰਾਉਣਾ ਸੌਖਾ ਨਹੀਂ। ਮੈਂ ਇਹਨਾਂ ਬਾਰੇ ਹੋਰ ਜਾਣਨਾ ਚਾਹੁੰਦਾ ਹਾਂ, ਜ਼ਕਰੀਆ ਖਾਨ।" "ਜਾਣਕਾਰੀ ਇਹਨਾਂ ਬਾਰੇ ਬਹੁਤੀ ਨਹੀਂ ਮਿਲਦੀ ਹਜ਼ੂਰ। ਪਿੰਡ, ਦੇਸ਼, ਘਰ-ਘਾਟ, ਕਿਲ੍ਹਾ, ਕੋਟ ਕੋਈ ਹੈ ਹੀ ਨਹੀਂ। ਗੁਲਾਬ ਦੇ ਬੂਟੇ ਵਾਂਗ ਜਿਉਂ-ਜਿਉਂ ਕੱਟੀਦੇ ਨੇ, ਤਿਉਂ-ਤਿਉਂ ਵਧਦੇ ਨੇ। ਜੰਗ ਵਿੱਚ ਸ਼ਹੀਦ ਹੋਣ ਲਈ ਇਸ ਤਰ੍ਹਾਂ ਭੱਜੇ ਆਉਂਦੇ ਨੇ ਜਿਵੇਂ ਪਰਵਾਨਾ ਸ਼ਮ੍ਹਾ ਵੱਲ ਉੱਡਿਆ ਆਉਂਦਾ ਏ। ਇਹਨਾਂ ਦੇ ਤਾਂ ਘੋੜੇ ਵੀ ਖ਼ਬਰੇ ਫ਼ੌਲਾਦ ਦੇ ਬਣੇ ਨੇ, ਬਿਨਾਂ ਕੁਝ ਖਾਧੇ-ਪੀਤੇ ਸੌ-ਸੌ ਕੋਹ ਤੱਕ ਧਾਵੇ ਕਰਦੇ ਨੇ ਤੇ ਇਹਨਾਂ ਘੋੜਿਆਂ ਦੀਆਂ ਪਿੱਠਾਂ ਹੀ ਇਹਨਾਂ ਦੀ ਪਲੰਘ ਹਨ। ਸਿਰ 'ਤੇ ਪਗੜੀ ਤੇੜ ਕੱਛ ਤੋਂ ਬਿਨਾਂ ਹੋਰ ਕੁਝ ਨਹੀਂ ਪਹਿਨਦੇ, ਪਰ ਹਥਿਆਰ ਜਿੰਨੇ ਮਿਲ ਜਾਣ ਓਨੇ ਥੋੜ੍ਹੇ ਹਨ। ਕਿਰਪਾਨ ਦਾ ਵਸਾਹ ਨਹੀਂ ਕਰਦੇ, ਸਦਾ ਨਾਲ ਰੱਖਦੇ ਨੇ ਤੇ ਕਹਿੰਦੇ ਨੇ ਸੌਂਦੇ ਵੀ ਨਾਲ ਲੈ ਕੇ ਨੇ।" "ਕੀ ਮਤਲਬ ਐ ਤੇਰਾ ਕਿ ਕਿਰਪਾਨ ਨਾਲ ਲੈ ਕੇ ਸੌਂਦੇ ਹਨ? ਕੀ ਸੱਚਮੁੱਚ?" ਨਾਦਰ ਹੈਰਾਨ ਹੁੰਦਾ ਹੋਇਆ ਬੋਲਿਆ। "ਜੀ ਹਜ਼ੂਰ, ਕਿਰਪਾਨ ਨੂੰ ਸਰੀਰ ਦਾ ਅੰਗ ਹੀ ਜਾਣਦੇ ਹਨ।" "ਆਫ਼ਰੀਨ! ਹੋਰ ਦੱਸ।" ਨਾਦਰ ਦੀ ਉਤਸੁਕਤਾ ਵੀ ਨਾਲ-ਨਾਲ ਵਧਦੀ ਜਾ ਰਹੀ ਸੀ। "ਹਕੂਮਤ ਨਾਲ ਦੰਗਾ ਇਹਨਾਂ ਦੀ ਜਾਤ-ਗੋਤ ਹੈ। ਕੱਲੇ-ਕੱਲੇ ਪੰਜ ਸੌ ਨਾਲ ਮੱਥਾ ਢਾਹ ਖਲੋਂਦੇ ਹਨ। ਕੱਲੇ-ਕੱਲੇ ਪੰਜ ਸੌ ਨਾਲ ਮੱਥਾ ਡਾਹ ਖਲੋਂਦੇ ਹਨ। ਚਮੜੀ ਇਹਨਾਂ ਦੀ ਖ਼ੌਰੇ ਗੈਂਡੇ ਦੀ ਖੱਲ ਨਾਲ ਦੀ ਹੈ। ਜ਼ਖ਼ਮ ਆਪੇ ਮਿਲ ਜਾਂਦੇ ਨੇ। ਖੁਸ਼ੀ ਗ਼ਮੀ ਤੋਂ ਰਹਿਤ ਹਨ। ਇਹਨਾਂ ਦੇ ਘਰ ਜੇ ਕੋਈ ਮਰ ਵੀ ਜਾਵੇ ਤਾਂ ਕਹਿੰਦੇ ਨੇ ਇਹ ਹਲਵਾ ਬਣਾ ਕੇ ਖਾਂਦੇ ਹਨ। ਜੋ ਕੁਛ ਵੀ ਮਾਲ ਅਸਬਾਬ ਲੁੱਟ ਕੇ ਲਿਆਉਂਦੇ ਹਨ, ਇੱਕੋ ਜਿਹਾ ਵੰਡ ਲੈਂਦੇ ਹਨ। ਕੋਈ ਨੰਗਾ, ਭੁੱਖਾ, ਲੋੜਵੰਦ ਦਰੋਂ ਖਾਲੀ ਨਹੀਂ ਮੁੜਨ ਦਿੰਦੇ।" "ਦਰੋਂ ਦਰ ਹੈ ਕਿੱਥੇ? ਤੂੰ ਤਾਂ ਕਹਿੰਦਾ ਹੈਂ ਕੋਈ ਦਰ ਘਰ ਹੈ ਹੀ ਨਹੀਂ ਇਹਨਾਂ ਦਾ।" ਨਾਦਰ ਬੋਲਿਆ। "ਹਜ਼ੂਰ, ਜਿਹੜੀ ਵੀ ਥਾਂ ਜੰਗਲ ਬੇਲੇ ਵਿੱਚ ਡੇਰਾ ਲਾਉਂਦੇ ਹਨ, ਉਹੀ ਦਰ ਹੈ। ਉੱਥੇ ਖਾਲਸੇ ਦਾ ਰਾਜ ਦਾ ਐਲਾਨ ਕਰ ਦਿੰਦੇ ਹਨ। ਉਹ ਥਾਂ ਖਾਲਸੇ ਦੀ ਮਲਕੀਅਤ। ਜਿੱਥੇ ਅਸੀਂ ਹਿੰਦੂਆਂ ਨੂੰ ਮਾਰਨਾ ਸਵਾਬ ਜਾਣਦੇ ਹਾਂ, ਉਸੇ ਤਰ੍ਹਾਂ ਇਹ ਜ਼ੁਲਮ ਦਾ ਨਾਸ਼ ਕਰਨਾ ਧਰਮ ਸਮਝਦੇ ਹਨ। ਹਿੰਦੂ ਮੁਸਲਮਾਨ ਦੋਹਾਂ ਤੋਂ ਅੱਡਰਾ ਮਜ਼ਹਬ ਹੈ। ਇੱਕ ਰੱਬ ਦੇ ਪੁਜਾਰੀ ਨੇ, ਉਸ ਤੋਂ ਸਿਵਾ ਕਿਸੇ ਹੋਰ ਨੂੰ ਨਹੀਂ ਮੰਨਦੇ।" "ਲੀਡਰ ਕੌਣ ਹੈ ਇਹਨਾਂ ਦਾ?" "ਅੱਲਾਹ। ਜਿਸ ਨੂੰ ਇਹ ਅਕਾਲ ਕਹਿੰਦੇ ਨੇ, ਉਸ ਨੂੰ ਆਪਣਾ ਲੀਡਰ ਮੰਨਦੇ ਨੇ।"
ਵਾਹ, ਕਮਾਲ ਲੋਕ ਨੇ! ਤਾਕਤ ਕਿੱਥੋਂ ਮਿਲਦੀ ਹੈ ਇਹਨਾਂ ਨੂੰ? ਐਨੇ ਨਿੱਡਰ ਕਿਸ ਤਰ੍ਹਾਂ ਨੇ? ਕਹਿੰਦੇ ਨੇ ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਆਬੇ ਹਯਾਤ ਬਣਾਉਣ ਦਾ ਤਰੀਕਾ ਦੱਸ ਦਿੱਤਾ ਹੈ। ਜਦ ਇਹ ਆਬੇ ਹਯਾਤ ਪੀ ਲੈਂਦੇ ਨੇ, ਫਿਰ ਤਾਂ ਕਹਿੰਦੇ ਮੌਤ ਨੂੰ ਟਿੱਚਰਾਂ ਕਰਨ ਲੱਗ ਪੈਂਦੇ ਨੇ। ਜ਼ਕਰੀਆ ਖਾਨ ਜਿਉਂ-ਜਿਉਂ ਦੱਸ ਰਿਹਾ ਸੀ, ਨਾਦਰ ਸ਼ਾਹ ਸਿੱਖਾਂ ਬਾਰੇ ਜਾਣਨ ਲਈ ਹੋਰ ਉਤਾਵਲਾ ਹੋ ਰਿਹਾ ਸੀ। ਕੋਈ ਤਾਂ ਹੋਵੇਗਾ ਤੇਰੀ ਰਿਆਸਤ ਵਿੱਚ ਜਿਸ ਨੇ ਸਿੱਖ ਦੇਖੇ ਹੋਣਗੇ, ਜੋ ਇਹਨਾਂ ਦੇ ਰਹਿਣ-ਸਹਿਣ ਤੋਂ ਜਾਣੂ ਹੋਏਗਾ। ਜਾਓ ਤੇ ਕੋਈ ਐਸਾ ਆਦਮੀ ਲੱਭ ਕੇ ਲਿਆਓ ਜੋ ਮੈਨੂੰ ਸਿੱਖਾਂ ਬਾਰੇ ਵਿਸਥਾਰ ਨਾਲ ਦੱਸ ਸਕੇ। ਨਾਦਰ ਨੇ ਆਪਣੀ ਇੱਛਾ ਜ਼ਕਰੀਏ ਅੱਗੇ ਪ੍ਰਗਟ ਕੀਤੀ। ਜ਼ਕਰੀਏ ਨੇ ਕੁਝ ਸਿਪਾਹੀ ਕਿਸੇ ਐਸੀ ਜ਼ਕਰੀਏ ਨੇ ਕੁਝ ਸਿਪਾਹੀ ਕਿਸੇ ਐਸੇ ਦੀ ਭਾਲ ਵਿੱਚ ਤੋਰ ਦਿੱਤੇ ਜੋ ਸਿੰਘਾਂ ਦੇ ਰਹਿਣ-ਸਹਿਣ ਤੇ ਹੋਰ ਤਰੀਕਿਆਂ ਬਾਰੇ ਦੱਸ ਸਕੇ। ਪਿੰਡ ਵਿੱਚ ਭੰਡਾਂ ਦੀ ਇੱਕ ਟੋਲੀ ਗਾਉਂਦੀ ਫਿਰ ਰਹੀ ਹੈ, ਉਹ ਗੁਰੂ ਗੋਬਿੰਦ ਸਿੰਘ ਉਹ ਗੁਰੂ ਗੋਬਿੰਦ ਸਿੰਘ ਹੋਏ ਪ੍ਰਗਟਿਓ ਦਸਵੇਂ ਅਵਤਾਰ। ਜਿੱਥੇ ਲੋਕਾਂ ਦੀ ਭੀੜ ਜ਼ਿਆਦਾ ਹੁੰਦੀ ਹੈ, ਉੱਥੇ ਉਹ ਖੜ੍ਹ ਕੇ ਗਾਉਂਦੇ ਹਨ, ਪੀਵੋ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਦ ਸਿਪਾਹੀਆਂ ਨੇ ਵਾਹ ਵਾਹ ਗੋਬਿੰਦ ਸਿੰਘ ਸੁਣਿਆ ਤਾਂ ਭੰਡਾਂ ਨੂੰ ਆਵਾਜ਼ ਮਾਰੀ, ਰੁਕੋ ਓਏ। ਭੰਡ ਇੱਕਦਮ ਠਠੰਬਰ ਗਏ। ਇਹ ਕੀ ਗਾ ਰਹੇ ਹੋ? ਇੱਕ ਸਿਪਾਹੀ ਬੋਲਿਆ। ਇਹ ਤਾਂ ਪੈਗੰਬਰ ਦੀਆਂ ਸਿਫ਼ਤਾਂ ਨੇ ਹਜ਼ੂਰ, ਅਸੀਂ ਤਾਂ ਅੱਲਾ ਦੇ ਰਸੂਲ ਦੀ ਉਸਤਤ ਗਾ ਰਹੇ ਹਾਂ। ਇੱਕ ਸਿਆਣੀ ਉਮਰ ਦਾ ਭੰਡ ਬੋਲਿਆ। ਪਰ ਇਹ ਤਾਂ ਸਿੱਖਾਂ ਦੇ ਗੁਰੂ ਦਾ ਨਾਮ ਲੈ ਰਹੇ ਹੋ ਵਾਰ-ਵਾਰ, ਹਕੂਮਤ ਦੇ ਬਾਗੀਆਂ ਦੇ ਗੁਰੂ ਦੀ ਉਸਤਤ ਗਾ ਰਹੇ ਹੋ। ਸਿਪਾਹੀ ਬੋਲਿਆ। ਹਜ਼ੂਰ, ਕੌਣ ਬਾਗੀ ਤੇ ਕੌਣ ਬਾਦਸ਼ਾਹ, ਇਹ ਫੈਸਲੇ ਤਾਂ ਪਰਵਰਦਿਗਾਰ ਤੇ ਛੱਡ ਦਿਓ। ਹਕੂਮਤ ਦੀ ਚਾਕਰੀ ਕਰਦੇ-ਕਰਦੇ ਤੁਸੀਂ ਅੱਲਾ ਦੇ ਕਰਨ ਵਾਲੇ ਫੈਸਲੇ ਵੀ ਆਪ ਕਰਨ ਲੱਗ ਪਏ ਹੋ। ਇੱਕ ਭੰਡ ਸਹਿਜਤਾ ਨਾਲ ਬੋਲਿਆ। ਠੀਕ ਹੈ, ਠੀਕ ਹੈ, ਤੁਸੀਂ ਇਹ ਦੱਸੋ ਕਿ ਸਿੱਖਾਂ ਨੂੰ ਜਾਣਦੇ ਹੋ? ਅਸੀਂ ਤਾਂ ਅਜੇ ਆਪਣੇ ਆਪ ਨੂੰ ਵੀ ਨਹੀਂ ਜਾਣਦੇ ਹਜ਼ੂਰ, ਤੇ ਜਾਣ ਗਏ ਤਾਂ ਮੰਗ ਖਾਣਾ ਛੱਡ ਦਿਆਂਗੇ। ਸਿੱਖਾਂ ਨੂੰ ਜਾਣਨਾ ਤਾਂ ਦੂਰ ਦੀ ਗੱਲ ਹੈ। ਪਰ ਕਦੇ ਸਿੱਖ ਵੇਖੇ ਤਾਂ ਹੋਣਗੇ? ਸਾਰਾ ਦਿਨ ਪਿੰਡੋ-ਪਿੰਡ ਗਸ਼ਤ ਕਰਦੇ ਫਿਰਦੇ ਹੋ। ਸਾਡੇ ਲਈ ਤਾਂ ਲੋਕਾਈ ਦਾ ਭਲਾ ਕਰਨ ਵਾਲਾ ਹਰ ਮਨੁੱਖ ਹੀ ਸਿੱਖ ਹੈ ਹਜ਼ੂਰ। ਮਨੁੱਖਤਾ ਲਈ ਜਾਨ ਤਲੀ ਤੇ ਟਿਕਾਈ ਫਿਰਦਾ ਹਰ ਪੁਰਸ਼ ਸਿੱਖ ਹੈ। ਕੀ ਤੁਸੀਂ ਖਾਨ ਬਹਾਦਰ ਨੂੰ ਸਿੱਖਾਂ ਬਾਰੇ ਦੱਸ ਸਕਦੇ ਹੋ? ਅਜੇ ਗੱਲ ਸਿਪਾਹੀ ਦੇ ਮੂੰਹ ਵਿੱਚ ਹੀ ਸੀ ਕਿ ਇੱਕ ਨੌਜਵਾਨ ਭੰਡ ਬੋਲਿਆ, ਸਿੱਖਾਂ ਦੀ ਸੂਹ ਦੇਈਏ ਜ਼ਕਰੀਏ ਨੂੰ? ਕਦੇ ਵੀ ਨਹੀਂ, ਥਾਂਏਂ ਸਿਰ ਲਾਹ ਦਿਓ, ਪਰ ਉਹਨਾਂ ਖ਼ੁਦਾ ਦੇ ਆਸ਼ਿਕਾਂ ਦੀ ਕੋਈ ਖ਼ਬਰ ਸਰਕਾਰ ਨੂੰ ਨਹੀਂ ਦਿਆਂਗੇ।
ਇਹ ਸਿਪਾਹੀ ਗੁੱਸੇ ਵਿੱਚ ਥੋੜ੍ਹਾ ਅੱਗੇ ਵਧਿਆ, ਪਰ ਦੂਜੇ ਨੇ ਹੱਥ ਫੜ ਰੋਕ ਲਿਆ। ਨਾਲੇ ਜਾ ਕੇ ਕਹਿ ਦਿਓ ਆਪਦੇ ਖਾਨ ਬਹਾਦਰ ਨੂੰ ਤੇ ਨਾਲੇ ਉਹਦੇ ਸੱਜਰੇ ਨਾਦਰ ਨੂੰ ਕਿ ਅਗਲੇ ਚਾਲੀ-ਚਾਲੀ ਪਾਠ ਚੰਡੀ ਦੀ ਵਾਰ ਦੇ ਕਰਦੇ ਨੇ ਰੋਜ਼ ਤੇ ਆਦਮਖੋਰ ਸ਼ੇਰਾਂ ਦੇ ਮੂੰਹ ਹੱਥਾਂ ਨਾਲ ਪਾੜ ਦਿੰਦੇ ਨੇ। ਭਲੀ ਚਾਹੁੰਦੇ ਹੋ ਤਾਂ ਪੰਜਾਂ ਪਾਣੀਆਂ ਤੋਂ ਪਾਰ ਚਲੇ ਜਾਓ। ਛੋਟੇ-ਮੋਟੇ ਬੰਨ੍ਹ ਲਾ ਕੇ ਦਰਿਆਵਾਂ ਦੇ ਵਹਿਣ ਨਹੀਂ ਰੋਕੇ ਜਾਣੇ, ਦੇਖਿਓ ਕਿਤੇ। ਇਹਦਾ ਮਤਲਬ ਤੁਸੀਂ ਸਿੱਖਾਂ ਨੂੰ ਜਾਣਦੇ ਹੋ। ਚਲੋ, ਖਾਨ ਬਹਾਦਰ ਤੁਹਾਨੂੰ ਮਿਲਣਾ ਚਾਹੁੰਦੇ ਹਨ। ਸਾਨੂੰ ਕਿਉਂ? ਉਹ ਸਿੱਖਾਂ ਬਾਰੇ ਜਾਣਨਾ ਚਾਹੁੰਦੇ ਹਨ। ਉਹਨਾਂ ਦੀ ਸੂਹ ਨਹੀਂ ਚਾਹੁੰਦੇ। ਬੱਸ ਉਹਨਾਂ ਦੀਆਂ ਰਹੁ-ਰੀਤਾਂ, ਰਹਿਣ-ਸਹਿਣ ਬਾਰੇ ਜਾਣਨ ਦੀ ਲੋਚਾ ਹੈ ਨਾਦਰ ਸ਼ਾਹ ਦੀ। ਭੰਡਾਂ ਨੂੰ ਸਿਪਾਹੀਆਂ ਨੇ ਮੂਹਰੇ ਲਾ ਲਿਆ ਤੇ ਆਪ ਉਹਨਾਂ ਦੇ ਮਗਰ ਤੁਰ ਪਏ। ਭੰਡਾਂ ਨੇ ਗਾਉਣਾ ਫਿਰ ਸ਼ੁਰੂ ਕਰ ਦਿੱਤਾ। ਉਹ ਗੁਰੂ ਹੋਏ ਉਹ ਗੁਰੂ ਗੋਬਿੰਦ ਹੋਏ ਪ੍ਰਗਟਿਓ ਦਸਵੇਂ ਅਵਤਾਰ। ਅਸਲ ਵਿੱਚ ਇਹ ਭੰਡ ਸਿੱਖਾਂ ਕੋਲ ਜੰਗਲ ਵਿੱਚ ਕੁਝ ਦਿਨ ਰਹਿ ਕੇ ਆਏ ਹਨ ਤੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਨ। ਉਹਨਾਂ ਦੀ ਅਧਿਆਤਮਿਕਤਾ, ਸੇਵਾ, ਨਿਮਰਤਾ, ਬਹਾਦਰੀ ਦੇ ਕਾਇਲ ਹਨ। ਉਹਨਾਂ ਕੋਲ ਰਹਿਣ ਕਰਕੇ ਇਹਨਾਂ ਦੇ ਨੌਜਵਾਨਾਂ ਵਿੱਚ ਜ਼ੁਲਮੀ ਹਕੂਮਤ ਵਿਰੁੱਧ ਰੋਸ ਪੈਦਾ ਹੋ ਗਿਆ ਹੈ, ਜੋ ਉਹਨਾਂ ਦੇ ਬੋਲਾਂ ਵਿੱਚੋਂ ਝਲਕਦਾ ਹੈ। ਜੰਗਲਾਂ ਵਿੱਚ ਪੜ੍ਹੀ ਜਾਂਦੀ ਅਖੰਡ ਬਾਣੀ ਇਹਨਾਂ ਦੇ ਵੀ ਦਿਲਾਂ ਵਿੱਚ ਘਰ ਕਰ ਗਈ ਹੈ। ਕਿਸੇ ਭੰਡ ਦੀ ਡੂੰਘੀ ਜਿਹੀ ਆਵਾਜ਼ ਆਉਂਦੀ ਹੈ, ਗੁਰਬਾਣੀ ਤਿੰਨ ਭਾਈਆਂ ਜਿਨ ਮਸਤਕ ਭਾਗ, ਮਨਮੁਖ ਛੁੱਟੜ ਕਾਮਣੀ ਗੁਰਮੁਖ ਸੁਹਾਗ। ਕਈ ਮੁਖੀ ਭੰਡ ਨਾਦਰ ਸ਼ਾਹ ਤੇ ਜ਼ਕਰੀਆ ਖਾਨ ਕੋਲ ਖਲੋਤੇ ਹਨ। ਉਹ ਜ਼ਕਰੀਆ ਖਾਨ ਨੂੰ ਤਾਂ ਦੇਖ ਨਹੀਂ ਸਿਖਾਉਂਦੇ, ਪਰ ਨਾਦਰ ਸ਼ਾਹ ਦੀ ਸਿੱਖਾਂ ਬਾਰੇ ਜਾਣਨ ਦੀ ਨੀਤ ਉਹਨਾਂ ਨੂੰ ਸੁੱਚੀ ਲੱਗਦੀ ਹੈ। ਨਾਦਰ ਦੀਆਂ ਗੱਲਾਂ ਤੋਂ ਜਾਪ ਰਿਹਾ ਹੈ ਜਿਵੇਂ ਉਹ ਸੱਚਮੁੱਚ ਸਿੱਖਾਂ ਤੋਂ ਪ੍ਰਭਾਵਿਤ ਹੈ ਤੇ ਉਹਨਾਂ ਬਾਰੇ ਜਾਣਨ ਦਾ ਇੱਛੁਕ ਹੈ। ਇੱਕ ਭੰਡ ਨੇ ਗਾਉਣਾ ਸ਼ੁਰੂ ਕੀਤਾ। ਭੂਰੇ ਚਾਦਰ ਫਾਟੇ ਵਸਤਰ, ਟੂਟੇ ਫੂਟੇ ਜਰਖਲ ਸ਼ਸਤਰ, ਸਿਰ ਪਰ ਚੱਕਰ ਖੰਡੇ ਤੋੜੇ, ਸਜੇ ਨਾ ਔਰੇ ਸ਼ਸਤਰ ਥੋੜੇ, ਇੱਕ ਇੱਕ ਚੁੱਕਿਓ ਮਣ ਮਣ ਲੋਹਾ। ਅੱਗੇ ਉਹ ਨਾਦਰ ਸ਼ਾਹ ਨੂੰ ਸਿੱਖਾਂ ਦੇ ਨਾਮ ਬੋਲ ਕੇ ਦੱਸਦਾ ਹੈ। ਓਇਓ ਬਖੇੜਾ ਸਿੰਘ ਦੁਤੇੜਾ, ਤਕੜਾ ਸਿੰਘ ਲਕੜਾ ਤਕੜਾ ਸਿੰਘ ਲਕੜਾ ਸਿੰਘ ਝੇੜਾ, ਬਾਗੜ ਸਿੰਘ ਖਾਗੜ ਸਿੰਘ ਫੋੜਾ, ਅਗੜ ਅਗੜ ਝਗੜ ਸਿੰਘ ਭਗੜ ਭਗੌੜਾ, ਧਰਤ ਧਕੇਲ ਸਿੰਘ ਪਹਾੜਾ, ਦਿੱਲੀ ਤੋੜ ਸਿੰਘ ਹੈ ਲਾੜਾ, ਗੜਪੁੜ ਸਿੰਘ ਪਹਾੜ ਉਕਾੜਾ, ਮੁਗਲ ਮਾਰ ਸਿੰਘ ਕਾਜੀ ਸਾੜਾ, ਖਾਨ ਮਾਰ ਸਿੰਘ ਸੈਯਦ ਗਾਰਾ, ਬਾ ਬਾਬਾ ਝਾੜ ਸਿੰਘ ਫਾੜ ਲਤਾੜਾ, ਬੱਜਣ ਸਿੰਘ ਗੱਜਣ ਸਿੰਘ ਲੋਹਾ, ਡਾਢਾ ਸਿੰਘ ਖੁਦਾਏ ਅਸ਼ੋਹਾ। ਇੱਕ ਹੀ ਹੈ ਨਾਦਰ ਸ਼ਾਹ ਦੇ ਕੁਝ ਪਿੜ ਪੱਲੇ ਨਹੀਂ ਪੈ ਰਿਹਾ। ਇਹ ਕੀ ਹੈ? ਨਾਦਰ ਸ਼ਾਹ ਦੇ ਕੁਝ ਪਿੜ ਪੱਲੇ ਨਹੀਂ ਪੈ ਰਿਹਾ। ਇਹੀ ਤਾਂ ਅਸੀਂ ਕਹਿੰਦੇ ਹਾਂ ਹਜ਼ੂਰ, ਅਸੀਂ ਬਹਾਦਰ ਸ਼ਾਹ ਨੂੰ ਵੀ ਇੰਜ ਦੱਸਿਆ ਸੀ ਤੇ ਉਹਨਾਂ ਦੇ ਕੁਝ ਸਮਝ 'ਚ ਨਹੀਂ ਆਇਆ ਸੀ। ਇਸੇ ਲਈ ਅਸੀਂ ਜ਼ਕਰੀਆ ਖਾਨ ਨੂੰ ਕਹਿ ਰਹੇ ਸਾਂ ਕਿ ਅਸੀਂ ਨਾਟਕ ਕਰਕੇ ਦਿਖਾ ਸਕਦੇ ਹਾਂ, ਉਸ ਨਾਲ ਹਜ਼ੂਰ ਸਭ ਜਾਣ ਜਾਣਗੇ। ਸਿਆਣੀ ਉਮਰ ਦਾ ਭੰਡ ਬੋਲਿਆ, ਤੁਸੀਂ ਸਾਨੂੰ ਬੋਲ ਕੇ ਇੰਜ ਹੀ ਦੱਸ ਦਿਓ ਜਿਵੇਂ ਹੁਣ ਗੱਲਾਂ ਕਰ ਰਹੇ ਹੋ। ਜ਼ਕਰੀਆ ਬੋਲਿਆ, ਬੋਲ ਕੇ ਤਾਂ ਅਸੀਂ ਦੱਸ ਹੀ ਰਹੇ ਸਾਂ, ਇਸ ਤਰ੍ਹਾਂ ਫਿਰ ਤੁਹਾਨੂੰ ਅਧੂਰੀ ਜਾਣਕਾਰੀ ਮਿਲੇਗੀ। ਭੰਡ ਅਜੇ ਬੋਲ ਹੀ ਰਿਹਾ ਸੀ, ਨਾਦਰ ਸ਼ਾਹ ਬੋਲਿਆ, ਨਹੀਂ, ਅਧੂਰੀ ਨਹੀਂ, ਤੁਹਾਨੂੰ ਜਿੰਨਾ ਵੀ ਪਤਾ ਹੈ ਦੱਸੋ, ਭਾਵੇਂ ਜਿਵੇਂ ਮਰਜ਼ੀ ਦੱਸੋ। ਨਾਦਰ ਸ਼ਾਹ ਦੀ ਪ੍ਰਵਾਨਗੀ ਤੋਂ ਬਾਅਦ ਹੁਣ ਜ਼ਕਰੀਆ ਕੁਝ ਨਹੀਂ ਬੋਲ ਸਕਦਾ ਸੀ। ਸੋ ਭੰਡਾਂ ਦੇ ਕਹੇ ਅਨੁਸਾਰ ਪ੍ਰਬੰਧ ਸ਼ੁਰੂ ਹੋ ਗਿਆ। ਅਸਲ ਵਿੱਚ ਭੰਡ ਨਾਦਰ ਸ਼ਾਹ ਨੂੰ ਇੱਕ ਨਾਟਕ ਦੇ ਰੂਪ ਵਿੱਚ ਸਿੱਖਾਂ ਦੀਆਂ ਰਹੁ ਰੀਤਾਂ ਤੋਂ ਜਾਣੂ ਕਰਾਉਣ ਦਾ ਯਤਨ ਕਰ ਰਹੇ ਹਨ। ਇੱਕ ਵੱਡੇ ਮੈਦਾਨ ਵਿੱਚ ਨਾਦਰ ਸ਼ਾਹ, ਉਸਦੇ ਵਜ਼ੀਰ, ਸੈਨਾਪਤੀ ਤੇ ਹੋਰ ਦਰਬਾਰੀ ਜ਼ਕਰੀਆ ਖਾਨ ਨਾਲ ਆਸਣਾਂ ਤੇ ਬੈਠ ਗਏ ਤੇ ਉਹਨਾਂ ਦੇ ਸਾਹਮਣੇ ਭੰਡ ਨਾਟਕ ਦੀ ਤਿਆਰੀ ਕਰਨ ਲੱਗੇ। ਦੀਵਾਨ ਸਜ ਚੁੱਕਾ ਹੈ, ਵੱਡੇ ਮੈਦਾਨ ਵਿੱਚ ਕਾਫ਼ੀ ਹਲਚਲ ਹੈ। ਭੰਡ ਆਪਣੀ ਤਿਆਰੀ ਵਿੱਚ ਲੱਗੇ ਹੋਏ ਹਨ। ਨਾਦਰ ਸ਼ਾਹ, ਜ਼ਕਰੀਆ ਖਾਨ ਤੇ ਬਾਕੀ ਸਭ ਆਪਣੇ-ਆਪਣੇ ਆਸਣਾਂ ਤੇ ਬੈਠ ਚੁੱਕੇ ਹਨ। ਤਿਆਰੀ ਕਰ ਰਹੇ ਭੰਡਾਂ 'ਚੋਂ ਇੱਕ ਨਾਦਰ ਸ਼ਾਹ ਕੋਲ ਆਉਂਦਾ ਤੇ ਕਹਿੰਦਾ ਹੈ, ਹਜ਼ੂਰ, ਸਾਨੂੰ ਆਪਣੀ ਫੌਜ ਦੇ ਕੁਝ ਸਿਪਾਹੀ ਵੀ ਨਾਟਕ ਵਿੱਚ ਮਦਦ ਲਈ ਚਾਹੀਦੇ ਹਨ। ਹਜ਼ੂਰ, ਸਾਨੂੰ ਤੁਹਾਡੀ ਫੌਜ ਦੇ ਕੁਝ ਸਿਪਾਹੀ ਵੀ ਨਾਟਕ ਵਿੱਚ ਮਦਦ ਕਰਨ ਲਈ ਚਾਹੀਦੇ ਹਨ। ਕਿੰਨੇ ਕੁ? ਨਾਦਰ ਬੋਲਦਾ ਹੈ। ਕੋਈ ਤੀਹ ਪੈਂਤੀ ਹਜ਼ੂਰ, ਤਿਆਰ ਬਰ ਤਿਆਰ। ਇਹ ਨਾਦਰ ਦੇ ਸਿਪਾਹੀ ਨੇ, ਸਦਾ ਤਿਆਰ ਹੀ ਰਹਿੰਦੇ ਨੇ ਤੇ ਸੁੱਤੇ ਪਏ ਵੀ ਜੰਗ ਲੜ ਸਕਦੇ ਹਨ। ਨਾਦਰ ਆਪਣੇ ਨਾਲ ਸੈਨਾਪਤੀ ਨੂੰ ਇਸ਼ਾਰਾ ਕਰਦਾ ਹੈ। ਨਾਦਰ ਆਪਣੇ ਇੱਕ ਸੈਨਾਪਤੀ ਨੂੰ ਇਸ਼ਾਰਾ ਕਰਦਾ ਹੈ। ਤੀਹ ਪੈਂਤੀ ਹਥਿਆਰਾਂ ਨਾਲ ਲੈਸ ਸੈਨਿਕ ਮੈਦਾਨ ਵਿੱਚ ਦਾਖਲ ਹੁੰਦੇ ਹਨ। ਨਾਦਰ ਦੀ ਜੇਤੂ ਮੁਹਿੰਮ ਦੇ ਲੜਾਕੇ ਭੰਡ ਉਹਨਾਂ ਕੋਲ ਜਾ ਕੇ ਕੁਝ ਸਮਝਾਉਣ ਲੱਗਦਾ ਹੈ। ਤੁਸੀਂ ਸਭ ਨੇ ਉਹ ਨੁੱਕਰ ਵਿੱਚ ਖਲੋਤੇ ਰਹਿਣਾ ਹੈ ਤੇ ਜਦ ਹੀ ਇੱਧਰੋਂ ਇਸ਼ਾਰਾ ਮਿਲੇ ਤਾਂ ਹਮਲਾ ਕਰ ਦੇਣਾ ਹੈ। ਉਹ ਸਭ ਦੱਸੀ ਥਾਂ ਤੇ ਜਾ ਖਲੋਤੇ। ਭੰਡ ਮੈਦਾਨ ਦੇ ਵਿਚਾਲੇ ਇਕੱਤਰ ਹੋ ਜਾਂਦੇ ਹਨ। ਸੱਤ ਅੱਠ ਭੰਡ ਖਲੋਤੇ ਰਹਿੰਦੇ ਹਨ ਤੇ ਬਾਕੀ ਦਸ ਪੰਦਰਾਂ ਉਹਨਾਂ ਦੇ ਸਾਹਮਣੇ ਬੈਠ ਜਾਂਦੇ ਹਨ। ਇੱਕ ਭੰਡ ਉੱਚੀ ਜਗ੍ਹਾ ਬਿਠਾ ਦਿੱਤਾ ਜਾਂਦਾ ਹੈ। ਉਸ ਦੇ ਸਾਹਮਣੇ ਇੱਕ ਪੀੜ੍ਹਾ ਨੁਮਾ ਛੋਟਾ ਮੰਜਾ ਡਾਹ ਦਿੰਦੇ ਹਨ ਤੇ ਉਸ ਨੂੰ ਚਾਦਰ ਨਾਲ ਢੱਕ ਦਿੰਦੇ ਹਨ। ਚਾਦਰ ਦੇ ਹੇਠਾਂ ਇੱਕ ਸਿਰਹਾਣਾ ਰੱਖ ਦਿੱਤਾ ਜਾਂਦਾ ਹੈ। ਉਸ ਭੰਡ ਨੂੰ ਮੋਰ ਦੇ ਖੰਭ ਫੜਾ ਦਿੱਤੇ ਜਾਂਦੇ ਹਨ ਤੇ ਉਹ ਉਹਨਾਂ ਖੰਭਾਂ ਨੂੰ ਚੌਰ ਵਾਂਗ ਮੰਜੇ ਉੱਤੇ ਘੁਮਾਉਂਦਾ ਹੈ। ਦੋ ਭੰਡ ਡਾਂਗਾਂ ਫੜ ਕੇ ਪਾਸੇ ਪਹਿਰੇਦਾਰਾਂ ਵਾਂਗ ਖੜ੍ਹਾ ਦਿੱਤੇ ਜਾਂਦੇ ਹਨ। ਬਾਕੀ ਪੰਜ ਮੰਜੇ ਨੂੰ ਮੱਥਾ ਟੇਕ ਕੇ ਇੱਕ ਵਾਟਾ-ਨੁਮਾ ਬੱਠਲ ਦੇ ਦੁਆਲੇ ਬੈਠ ਜਾਂਦੇ ਹਨ। ਇੱਕ ਭੰਡ ਜੰਗ ਲੱਗਿਆ ਛੁਰਾ ਬੋਝਿਓਂ ਕੱਢਦਾ ਹੈ। ਬੱਠਲ ਵਿੱਚ ਪਾਣੀ ਤੇ ਸ਼ੱਕਰ ਪਾ ਦਿੱਤਾ ਜਾਂਦਾ ਹੈ ਤੇ ਉਹ ਛੁਰਾ ਵਿੱਚ ਫੇਰਨ ਲੱਗਦਾ ਹੈ। ਇੱਕ ਭੰਡ ਨਾਦਰ ਸ਼ਾਹ ਕੋਲ ਉਸ ਨੂੰ ਸਮਝਾਉਣ ਲਈ ਖਲੋਤਾ ਹੈ। "ਇਹ ਸਭ ਕੀ ਹੋ ਰਿਹਾ ਹੈ?" ਨਾਦਰ ਉਸ ਭੰਡ ਨੂੰ ਪੁੱਛਦਾ ਹੈ। "ਇਹ ਆਬੇ ਹਯਾਤ ਤਿਆਰ ਕਰ ਰਹੇ ਨੇ ਹਜ਼ੂਰ। ਸਿੱਖਾਂ ਦਾ ਆਪਣਾ ਇੱਕ ਧਰਮ ਗ੍ਰੰਥ ਹੈ, ਜਿਸ ਨੂੰ ਉਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ। ਉਹਨਾਂ ਦੀਆਂ ਸਭ ਰੀਤਾਂ ਵਿਹਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੁੰਦੇ ਹਨ। ਉਹ ਪੰਜ ਕੀ ਕਰ ਰਹੇ ਹਨ? ਇਹ ਆਬੇ ਹਯਾਤ ਹੈ ਹਜ਼ੂਰ। ਪੰਜ ਸਿੰਘ, ਇਹਨਾਂ ਨੂੰ ਪੰਜ ਪਿਆਰੇ ਕਿਹਾ ਜਾਂਦਾ ਹੈ। ਗੁਰੂ ਦੀ ਹਜ਼ੂਰੀ ਵਿੱਚ ਵਾਟਾ ਤਿਆਰ ਕਰਦੇ ਹਨ। ਉਹ ਇਸ ਨੂੰ ਅੰਮ੍ਰਿਤ ਕਹਿੰਦੇ ਹਨ। ਅੰਮ੍ਰਿਤ? ਇਹ ਕੀ ਹੈ? ਅੰਮ੍ਰਿਤ ਹਜ਼ੂਰ, ਜਿਸ ਨੂੰ ਪੀ ਕੇ ਅਮਰ ਹੋ ਜਾਈਦਾ ਹੈ। ਆਬੇ ਹਯਾਤ ਵਾਂਗ ਉਹ ਬਾਟੇ ਵਿੱਚ ਪੰਜਾਂ ਦਰਿਆਵਾਂ ਦਾ ਪਾਣੀ ਤੇ ਪਤਾਸੇ ਪਾ ਕੇ ਖੰਡੇ ਨਾਲ ਹਿਲਾਉਂਦੇ ਹਨ। ਉਹ ਆਪਸ ਵਿੱਚ ਕੀ ਗੱਲਾਂ ਕਰ ਰਹੇ ਹਨ? ਉਹ ਗੱਲਾਂ ਨਹੀਂ ਕਰ ਰਹੇ ਹਜ਼ੂਰ, ਉਹ ਬਾਣੀ ਪੜ੍ਹ ਰਹੇ ਹਨ। ਬਾਣੀ? ਜੀ ਬਾਣੀ ਕਲਮਾ, ਜੋ ਇਹਨਾਂ ਨੂੰ ਦਸ ਗੁਰੂਆਂ ਨੇ ਬਖਸ਼ਿਆ ਹੈ। ਬਾਣੀ ਇਹਨਾਂ ਦੀ ਰੂਹ ਦੀ ਖੁਰਾਕ ਹੈ। ਸਿੱਖ ਸਾਹ ਲਏ ਬਿਨਾਂ ਤਾਂ ਸ਼ਾਇਦ ਸਾਰ ਲਵੇ ਹਜ਼ੂਰ, ਪਰ ਬਾਣੀ ਬਿਨਾਂ ਤਾਂ ਉਹ ਮਰ ਹੀ ਜਾਏਗਾ। ਕਿਸੇ ਸਿੱਖ ਬੱਚੇ ਨੂੰ ਤੁਸੀਂ ਰੋਟੀ ਤੇ ਬਾਣੀ ਵਿੱਚੋਂ ਇੱਕ ਚੁਣਨ ਲਈ ਕਹੋਗੇ ਤਾਂ ਉਹ ਬੇਝਿਜਕ ਬਾਣੀ ਚੁਣੇਗਾ। ਆਫ਼ਰੀਨ, ਨਾਦਰ ਸਮੇਤ ਕਈਆਂ ਦੇ ਮੂੰਹੋਂ ਨਿਕਲਿਆ। ਤੇ ਹੁਣ ਇਹ ਕੀ ਕਰਨਗੇ? ਨਾਦਰ ਦੀ ਉਤਸੁਕਤਾ ਵਧ ਰਹੀ ਸੀ। ਹੁਣ ਇੱਕ ਜਣਾ ਇਹਨਾਂ ਨੂੰ ਮਰਿਆਦਾ ਦੱਸੇਗਾ। ਮਰਿਆਦਾ ਮਾਨੇ ਸਰਾਂ। ਤੇ ਫਿਰ ਆਪਣੇ ਬੈਠੇ ਕੱਲੇ-ਕੱਲੇ ਨੂੰ ਤੇ ਫਿਰ ਸਾਹਮਣੇ ਬੈਠੇ ਕੱਲੇ-ਕੱਲੇ ਨੂੰ ਅੰਮ੍ਰਿਤ ਦਿੱਤਾ ਜਾਏਗਾ। ਨਾਟਕ ਵਿੱਚ ਨਕਲੀ ਅੰਮ੍ਰਿਤ ਤਿਆਰ ਕਰ ਰਹੇ ਪੰਜਾਂ ਵਿੱਚੋਂ ਇੱਕ ਉੱਠਿਆ ਤੇ ਸਾਹਮਣੇ ਬੈਠਿਆਂ ਵੱਲ ਬੋਲਣਾ ਸ਼ੁਰੂ ਕੀਤਾ। ਧੰਨ ਭਾਗ ਨੇ ਤੁਹਾਡੇ ਜੋ ਤੁਹਾਨੂੰ ਇਹ ਦਾਤ ਪ੍ਰਾਪਤ ਹੋਣ ਲੱਗੀ ਹੈ। ਸੁਰ ਨਰ ਮੁਨਿ ਜਨ ਇਸ ਅੰਮ੍ਰਿਤ ਨੂੰ ਲੋਚਦੇ ਹਨ, ਪਰ ਇਹ ਹਰ ਕਿਸੇ ਦੀ ਝੋਲੀ ਨਹੀਂ ਪੈਂਦਾ। ਅੱਜ ਤੋਂ ਤੁਹਾਡਾ ਨਵਾਂ ਜਨਮ ਹੋਣ ਜਾ ਰਿਹਾ ਏ। ਅੱਜ ਤੋਂ ਤੁਹਾਡੀ ਪਿਛਲੀ ਸਭ ਜਾਤ, ਕੁਲ, ਨਸਲ, ਪੰਥ ਨਾਸ ਹੋ ਜਾਏਗਾ। ਹੁਣ ਤੁਸੀਂ ਖਾਲਸੇ ਹੋ ਜਾਓਗੇ। ਗੁਰੂ ਗੋਬਿੰਦ ਸਿੰਘ ਜੀ ਤੁਹਾਡੇ ਪਿਤਾ ਹੋਣਗੇ ਤੇ ਮਾਤਾ ਸਾਹਿਬ ਦੇਵਾਂ ਤੁਹਾਡੇ ਮਾਤਾ। ਹਰ ਸਿੰਘ ਸਿੰਘਣੀ ਭੁਜੰਗੀ ਆਪਣੇ ਨਾਮ ਨਾਲ ਸਿੰਘ ਤੇ ਕੌਰ ਲਗਾਏਗਾ। ਨਾਮ ਬਾਣੀ ਦਾ ਅਭਿਆਸ ਤੁਹਾਡਾ ਨਿੱਤ ਕਰਮ ਹੋਏਗਾ। ਹੱਥ ਨਾਲ ਵੱਲ ਤੇ ਚਿੱਤ ਕਰਤਾਰ ਵੱਲ।
ਹੱਥ ਕਾਰ ਵੱਲ ਤੇ ਚਿੱਤ ਕਰਤਾਰ ਵੱਲ ਤੇ ਕਾਰ ਤੁਹਾਡੀ ਹੋਏਗੀ ਜ਼ੁਲਮ ਦਾ ਨਾਸ਼ ਕਰਨਾ। ਇਹਨਾਂ ਪੰਜਾਂ ਨੇ ਸਾਹਮਣੇ ਬੈਠਿਆਂ ਨੂੰ ਇਸ਼ਾਰਾ ਕੀਤਾ। ਇੱਕ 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 ਕਰਕੇ ਭੰਡ ਉਹਨਾਂ ਕੋਲ ਆਉਣ ਲੱਗੇ। ਪੰਜ ਪੰਜ ਘੁੱਟ ਤਿਆਰ ਕੀਤਾ ਨਕਲੀ ਅੰਮ੍ਰਿਤ ਇਹਨਾਂ ਨੂੰ ਦਿੱਤਾ ਜਾਣ ਲੱਗਾ। ਪੰਜ ਪੰਜ ਛਿੱਟਾਂ ਅੱਖਾਂ ਵਿੱਚ, ਕੇਸਾਂ ਵਿੱਚ ਤੇ ਹਰ ਵਾਰ ਉੱਚੀ ਆਵਾਜ਼ ਵਿੱਚ ਬੋਲਿਆ ਜਾਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੀ ਬੋਲ ਰਹੇ ਹਨ? ਨਾਦਰ ਨੇ ਪੁੱਛਿਆ। ਖਾਲਸਾ ਖਾਲਸ ਉਹ ਪਰਮ ਮਨੁੱਖ ਜੋ ਜਵਾਬਦੇਹ ਸਿੱਧਾ ਅਕਾਲ ਪੁਰਖ ਨੂੰ ਹੈ। ਉਹ ਅਕਾਲ ਪੁਰਖ ਦਾ ਹੈ ਤੇ ਉਸ ਦੀ ਹਰ ਜਿੱਤ ਫਤਿਹ ਵੀ ਅਕਾਲ ਪੁਰਖ ਦੀ ਹੈ। ਇਹ ਜੰਗਾਂ ਅੱਲਾ ਲਈ ਕਰਦੇ ਹਨ, ਮਾਨੇ ਜਿਹਾਦੀ ਹਨ। ਜੀ, ਇਹ ਅਕਾਲ ਪੁਰਖ ਦੀ ਫੌਜ ਹੈ ਬਾਦਸ਼ਾਹ। ਧਰਤੀ ਉੱਤੋਂ ਜ਼ੁਲਮ ਦੀ ਜੜ੍ਹ ਪੁੱਟਣ ਤੇ ਹਲੇਮੀ ਰਾਜ ਸਥਾਪਿਤ ਕਰਨ ਲਈ ਇਸ ਦਾ ਜਨਮ ਹੋਇਆ ਹੈ। ਪਹਿਲੀ ਜੰਗ ਆਪਣੇ ਆਪ ਨਾਲ ਹੈ, ਆਪਣੇ ਅੰਦਰ ਦੇ ਪੰਜ ਦੋਖੀਆਂ ਨੂੰ ਕਾਬੂ ਕਰਨਾ ਹੈ। ਜਿਨ ਮਿਲ ਮਾਰੇ ਪੰਚ ਸੂਰਵੀਰ ਐਸੋ ਕੌਣ ਬਲੀ ਰੇ, ਜਿਨ ਪੰਚ ਮਾਰ ਬਿਦਾਰ ਗੁਦਾਰੇ ਸੋ ਪੂਰਾ ਇਹ ਕਲੀ ਰੇ। ਹਲੇਮੀ ਰਾਜ ਬੇਗਮਪੁਰਾ ਪਹਿਲਾਂ ਆਪਣੇ ਅੰਦਰ ਉਸਾਰਨਾ ਹੈ, ਫਿਰ ਧਰਤ ਉੱਤੇ ਤੇ ਮਗਰੋਂ ਸਗਲ ਬ੍ਰਹਿਮੰਡ ਵਿੱਚ। ਪੰਜਾਂ ਵਿੱਚੋਂ ਇੱਕ ਬੋਲਣਾ ਜਾਰੀ ਰੱਖਦਾ ਹੈ, ਖਾਲਸਾ ਜੀ, ਧਰਤੀ ਆਪਾਂ ਦਾ ਭਾਰ ਸਹਾਰਦੀ ਥੱਕ ਚੁੱਕੀ ਹੈ। ਸਾਨੂੰ ਉਸ ਦਾ ਭਾਰ ਵੰਡਾਉਣਾ ਪਵੇਗਾ। ਜ਼ੁਲਮਾਂ ਨੇ ਜ਼ੁਲਮ ਜ਼ਾਲਮਾਂ ਨੇ ਜ਼ੁਲਮਾਂ ਦੀ ਅੱਤ ਕਰ ਦਿੱਤੀ ਹੈ। ਵਾੜ ਲਗਾਤਾਰ ਖੇਤਾਂ ਨੂੰ ਖਾਂਦੀ ਜਾ ਰਹੀ ਹੈ। ਰਾਜੇ ਪਾਪ ਕਮਾਉਣ ਲੱਗੇ ਹਨ ਤੇ ਗਿਆਨ ਵਿਹੂਣ ਪਰਜਾ ਉਹਨਾਂ ਦੇ ਜ਼ੁਲਮ ਸਹਾਰ ਰਹੀ ਹੈ। ਜ਼ਾਲਮ ਰਾਜਿਆਂ ਦੇ ਸਾਹਮਣੇ ਕਿਵੇਂ ਖਲੋਈਦਾ ਹੈ, ਪਰਜਾ ਨੂੰ ਇਹ ਸਿਖਾਉਣਾ ਪਵੇਗਾ। ਉਹਨਾਂ ਨੂੰ ਦ੍ਰਿੜ ਕਰਾਉਣਾ ਪਵੇਗਾ। ਕੋਊ ਹਰਿ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਚਾਰ ਦਿਵਸ ਕੇ ਝੂਠੇ ਕਰਤ ਨਿਵਾਜਾ। ਨਾਦਰ ਸ਼ਾਹ ਕੋਲ ਖਲੋਤਾ ਭੰਡ ਇਹ ਸ਼ਬਦ ਧਾਰਨਾ ਵਾਂਗ ਗਾਉਣ ਲੱਗਾ। ਉਸ ਨੇ ਹੱਥਾਂ ਦੇ ਇਸ਼ਾਰੇ ਨਾਦਰ ਤੇ ਜ਼ਕਰੀਏ ਵੱਲ ਕੀਤੇ ਤੇ ਨਾਟਕ ਵੱਲ ਚਲਾ ਗਿਆ। ਖਾਲਸਾ ਜੀ, ਮਹਾਰਾਜ ਫਰਮਾਉਂਦੇ ਹਨ, ਚੂੰ ਕਾਰ ਅਜ਼ ਹਮਾ ਹੀਲਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ। ਜ਼ੁਲਮ ਦੀ ਜਦ ਅੱਤ ਹੋ ਜਾਵੇ, ਕੋਈ ਹੋਰ ਹੀਲਾ ਨਾ ਬਚਦਾ ਹੋਵੇ ਤਾਂ ਸ਼ਮਸ਼ੀਰ ਚੁੱਕ ਲੈਣੀ ਜਾਇਜ਼ ਹੈ। ਵਕਤ ਆ ਗਿਆ ਹੈ ਕਿ ਰਾਜ ਭਾਗ ਖਾਲਸਾ ਜੀ ਆਪਣੇ ਹੱਥਾਂ ਵਿੱਚ ਲੈਣ ਤੇ ਪਰਜਾ ਦੇ ਦੁੱਖ ਹਰਨ, ਪਾਪੀ ਰਾਜਿਆਂ ਨੂੰ ਨਰਕਾਂ ਵੱਲ ਤੋਰਨ ਦਾ ਵੇਲਾ ਆਣ ਢੁੱਕਾ ਹੈ। ਲਾਲ ਕਿਲ੍ਹਾ ਖਾਲਸਾ ਜੀ ਦੇ ਨਿਸ਼ਾਨ ਦੀ ਉਡੀਕ ਕਰ ਰਿਹਾ ਹੈ। ਲੋਕਾਈ ਤਰਾਹ ਤਰਾਹ ਕਰ ਰਹੀ ਹੈ। ਗੱਲਾਂ ਸੁਣਦਿਆਂ ਸੁਣਦਿਆਂ ਭੰਡ ਹੌਲੀ ਹੌਲੀ ਖੜ੍ਹੇ ਹੋ ਰਹੇ ਹਨ।
ਜਿਨ੍ਹਾਂ ਇਹ ਨਾਟਕ ਵਾਲਾ ਅੰਮ੍ਰਿਤ ਛਕਿਆ ਹੈ, ਉਹਨਾਂ ਆਪਣੇ-ਆਪਣੇ ਟੁੱਟੇ-ਭੱਜੇ ਸ਼ਸਤਰ ਬਾਹਰ ਕੱਢ ਲਏ ਹਨ। ਰਾਜ ਕਰੇਗਾ ਖਾਲਸਾ ਦੀਆਂ ਆਵਾਜ਼ਾਂ ਨਾਲ ਅਸਮਾਨ ਗੂੰਜਣ ਲੱਗਦਾ ਹੈ। ਦਿੱਲੀ ਤਖ਼ਤ ਪਰ ਵਹੇਗੀ ਆਪ ਗੁਰੂ ਕੀ ਫੌਜ। ਛਤਰ ਝੁੱਲੇਗਾ ਸੀਸ ਪਰ, ਬੜੀ ਕਰੇਗੀ ਮੌਜ। ਕਿਸੇ ਪਾਸਿਓਂ ਆਵਾਜ਼ ਆਉਂਦੀ ਹੈ, ਵਾਜ ਤਾਜ ਤਿਨ ਤੇ ਸਭ ਲੈਣੇ, ਹਮ ਰਾਖਤ ਪਾਤਸ਼ਾਹੀ ਦਾਵਾ। ਹਮ ਪਾਤਸ਼ਾਹੀ ਸਤਿਗੁਰ ਦੀ ਹਨੈ ਹਨੈ ਲਾਏ। ਜਹ ਜਹ ਬਹੈ ਜ਼ਮੀਨ ਮਲ, ਤਹ ਤਹ ਤਖ਼ਤ ਬਿਠਾਏ। ਹਰ ਪਾਸਿਓਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਹਨ। ਜ਼ਕਰੀਆ ਨੂੰ ਮੁੜ੍ਹਕਾ ਆ ਰਿਹਾ ਹੈ। ਨਾਦਰ ਦੇ ਕੁਝ ਸਮਝ ਨਹੀਂ ਪੈ ਰਿਹਾ। ਭੰਡ ਹਵਾ ਵਿੱਚ ਕਿਰਪਾਨਾਂ ਲਹਿਰਾ ਰਹੇ ਹਨ ਤੇ ਉਹਨਾਂ ਆਪਣੇ ਮੂੰਹ ਨਾਦਰ ਤੇ ਜ਼ਕਰੀਏ ਵੱਲ ਕਰ ਲਏ ਹਨ। ਜ਼ਕਰੀਆ ਭੰਡਾਂ ਵੱਲੋਂ ਨਾਟਕ ਲਈ ਮੰਗੇ ਗਏ ਦੂਰ ਖਲੋਤੇ ਸਿਪਾਹੀਆਂ ਨੂੰ ਇਸ਼ਾਰਾ ਕਰਦਾ ਹੈ। ਨਾਦਰ ਦੇ ਲੜਾਕੇ ਸਿਪਾਹੀ ਸਬਕ ਸਿਖਾਉਣ ਲਈ ਭੰਡਾਂ ਤੇ ਹਮਲਾ ਕਰ ਦਿੰਦੇ ਹਨ। ਯੁੱਧ ਸ਼ੁਰੂ ਹੋ ਜਾਂਦਾ ਹੈ। ਲਸ਼ਕਰ ਤੇਗਾਂ ਬਰਛੀਆਂ ਸੂਰਜ ਨਦਰ ਨਾ ਪਾਏ। ਲਲਕਾਰੇ ਮਾਰਦੇ ਹੋਏ ਪਰੇ ਮਾਰਦੇ ਹੋਏ ਭੰਡ ਜੰਗ ਖਾਧੀਆਂ ਕਿਰਪਾਨਾਂ ਨਾਲ ਤਿਆਰ ਬਰ ਤਿਆਰ ਸਿਪਾਹੀਆਂ ਤੇ ਭਾਰੂ ਪੈ ਰਹੇ ਹਨ। ਨਾਦਰ ਸ਼ਾਹ ਤੇ ਜ਼ਕਰੀਆ ਖਾਨ ਆਪਣੇ ਆਸਣਾਂ ਤੋਂ ਉੱਠ ਕੇ ਖਲੋ ਗਏ ਹਨ। ਭੰਡਾਂ ਨੇ ਹੱਲਾ ਹੋਰ ਤੇਜ਼ ਕਰ ਦਿੱਤਾ ਹੈ। ਕੁਝ ਪਲਾਂ ਵਿੱਚ ਉਹਨਾਂ ਨੇ ਕੁਝ ਪਲਾਂ ਵਿੱਚ ਉਹਨਾਂ ਨੇ ਨਾਦਰ ਦੇ ਉਹ ਸਾਰੇ ਸਿਪਾਹੀ ਮਾਰ ਦਿੱਤੇ ਜੋ ਸੁੱਤੇ ਪਏ ਵੀ ਜੰਗ ਲੜ ਸਕਦੇ ਸਨ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸਤਿ ਸ੍ਰੀ ਅਕਾਲ ਦੇ ਜੈਕਾਰੇ ਹਵਾ ਵਿੱਚ ਲਹਿਰਾ ਰਹੇ ਹਨ। ਨਾਦਰ ਸ਼ਾਹ ਦੋਵੇਂ ਹੱਥੀਂ ਨਾਦਰ ਸ਼ਾਹ ਦੋਵੇਂ ਹੱਥ ਜੋੜੀ ਉੱਚੀ-ਉੱਚੀ ਬੋਲਦਾ ਹੈ, ਰੋਕ ਦਿਓ, ਰੋਕ ਦਿਓ, ਅੱਲਾ ਦਾ ਵਾਸਤਾ ਰੋਕ ਦਿਓ, ਮੈਨੂੰ ਪਤਾ ਲੱਗ ਗਿਆ ਹੈ, ਮਿੰਨਤ ਨਾਲ ਰੋਕ ਦਿਓ, ਮਿੰਨਤ ਨਾਲ ਰੋਕ ਦਿਓ। ਇਹ ਜ਼ਕਰੀਏ ਤੇ ਹੋਰ ਸੈਨਾਪਤੀਆਂ ਨੂੰ ਇਸ਼ਾਰਾ ਕਰਦਾ ਹੈ, ਪਰ ਕੋਈ ਵੀ ਭੰਡਾਂ ਵੱਲ ਜਾਣ ਨੂੰ ਤਿਆਰ ਨਹੀਂ। ਰੋਕ ਦਿਓ, ਮੈਂ ਤੁਹਾਡੇ ਪੈਰ ਫੜਦਾ ਹਾਂ, ਰੋਕ ਦਿਓ। ਜੇ ਨਕਲੀ ਅੰਮ੍ਰਿਤ ਵਿੱਚ ਐਡੀ ਕਰਾਮਾਤ ਹੈ ਤਾਂ ਅਸਲੀ ਕਿਹੋ ਜਿਹਾ ਹੋਏਗਾ? ਰੋਕ ਦਿਓ, ਮੈਨੂੰ ਸਭ ਸਮਝ ਆ ਗਿਆ ਹੈ, ਰੋਕ ਦਿਓ। ਨਾਦਰ ਉੱਥੇ ਹੀ ਕੁਰਸੀ ਤੇ ਡਿੱਗ ਪੈਂਦਾ ਹੈ। ਉਸ ਨੂੰ ਸਾਹਮਣੇ ਅਸਮਾਨ ਵਿੱਚ ਘੋੜਿਆਂ ਤੇ ਚੜ੍ਹੇ ਆਉਂਦੇ ਸਿੰਘ ਦਿਖਾਈ ਦੇ ਰਹੇ ਹਨ। ਪਿੱਛੇ ਲਾਲ ਕਿਲ੍ਹੇ ਤੇ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਦਿੱਲੀ ਤਖ਼ਤ ਪਰ ਵਹੇਗੀ ਆਪ ਗੁਰੂ ਕੀ ਫੌਜ, ਛਤਰ ਝੁੱਲੇਗਾ ਸੀਸ ਪਰ, ਬੜੀ ਕਰੇਗੀ ਮੌਜ। ਅਗਲਾ ਪਾਠ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹੋ ਪੰਜਾਬ ਸਾਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।